ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਹਾਂ ਤੁਸੀਂ ਮੈਨੂੰ ਜਾਣਦੇ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ Kotkapura ਤੋਂ। ਕਿਸਾਨ ਦੋਸਤੋ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਆਪਣੇ ਆਪ ਦੇ ਖੁਦ ਦੇ ਆਫੀਸ਼ੀਅਲ YouTube ਤੇ Facebook page ਤੇ Total Kheti Total Farming। ਕਿਸਾਨ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਮੈਂ ਤਕਰੀਬਨ ਕੋਸ਼ਿਸ਼ ਕਰਦਾ ਹਾਂ ਮੇਰੀ ਵੀਡੀਓ ਹੋਵੇ ਕੋਈ ਖਾਸ ਪ੍ਰੋਡਕਟ ਨੂੰ ਲੈ ਕੇ ਜਾਂ ਕੋਈ ਖਾਸ ਬਿਮਾਰੀ ਨੂੰ ਲੈ ਕੇ। ਆਪਣੀ ਅੱਜ ਦੀ ਕਿਸਾਨ ਦੋਸਤੋ ਇੱਕ ਖਾਸ ਵੀਡੀਓ ਹੈ ਨਰਮੇ ਵਾਲੇ ਵੀਰਾਂ ਵਾਸਤੇ ਜਾਂ ਸਬਜ਼ੀ ਵਾਲੇ ਵੀਰਾਂ ਵਾਸਤੇ, ਕਿਉਂਕਿ ਕਿਸਾਨ ਦੋਸਤੋ ਐਤਕੀ ਸਮਾਂ 2024 ਦੇ ਵਿੱਚ ਬਿਮਾਰੀ ਜਿਹੜੀ ਇਸ ਟਾਈਮ ਖਾਸ ਨਰਮੇ ਤੇ ਆਈ ਹੋਈ ਹੈ, ਉਹ ਆਈ ਵੀ ਕਿਹੜੀ? ਵਾਈਟ ਫਲਾਈ, ਮਤਲਬ ਕਿ ਚਿੱਟਾ ਤੇਲਾ। ਕਿਸਾਨ ਦੋਸਤੋ, ਬਹੁਤ ਵੱਖ-ਵੱਖ ਜ਼ਿਮੀਂਦਾਰਾਂ ਦੇ ਮੈਨੂੰ ਫੋਨ ਆ ਰਹੇ ਹੈ ਕਿ ਸਨੀ ਵੀਰੇ, ਅਸੀਂ ਉਹੀ ਸਾਲਟ ਰਿਪੀਟ ਕਰ ਰਹੇ ਹਾਂ ਕਿ ਸਾਡੇ ਨਰਮੇ ਤੇ ਚਿੱਟੇ ਮੱਛਰ ਦਾ ਕੋਈ ਬਹੁਤਾ ਹੱਲ ਹੁੰਦਾ ਨਹੀਂ ਪਿਆ। ਕਿਉਂ? ਉਹੀ 2 ਤੋਂ 3 ਸਾਲਟ ਤਕਰੀਬਨ ਰਿਪੀਟ ਹੋ ਰਹੇ ਆ। ਪਹਿਲਾ ਸਾਲਟ ਕਿਹੜਾ? ਜਿਹੜਾ ਕਿ ਹੁੰਦਾ ਉਲਾਲਾ ਜਾਂ ਪਨਾਮਾ। ਦੇਖੋ, ਆਪਦੇ ਸਮੇਂ ਤੇ ਇਸ ਪ੍ਰੋਡਕਟ ਨੇ ਰਾਜ ਕੀਤਾ ਹੈ, ਪਰ ਕਹਿੰਦੇ ਜਿਵੇਂ ਜਿਵੇਂ ਸਮਾਂ ਬਦਲਿਆ, ਟਾਈਮ ਬਦਲਿਆ। ਪਹਿਲੀ ਗੱਲ ਤਾਂ ਅੱਜ ਦੇ ਸਮੇਂ ਪੰਜਾਬ ਛੱਡੋ, ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਨਰਮੇ ਦੀ ਬਜਾਂਦ ਬਹੁਤ ਘਟ ਚੁੱਕੀ ਹੈ। ਕਿਉਂ? ਉਸ ਕੁਦਰਤੀ ਕੋਈ ਨਾ ਕੋਈ ਕਰੋਪੀ ਆ ਜਾਂਦੀ, ਜਾਂ ਗੁਲਾਬੀ ਸੁੰਡੀ ਦਾ ਹਮਲਾ ਆ ਜਾਂਦਾ, ਜਾਂ ਵਾਇਰਸ ਪੈ ਜਾਂਦਾ ਤੇ ਜਾਂ ਉਹਨੂੰ ਚਿੱਟੇ ਮੱਛਰ ਦਾ ਹਮਲਾ ਪੈ ਜਾਂਦਾ। ਤੇ ਕਿਸਾਨ ਦੋਸਤਾਂ ਦੇ ਬੜੇ ਫੋਨ ਆਉਂਦੇ ਆ, ਸਨੀ ਵੀਰੇ ਕਿਹੜੀ ਸਪਰੇਅ ਕਰੀਏ? ਅਸੀਂ ਉਲਾਲਾ ਜਾਂ ਪਨਾਮਾ ਵੀ ਕਰ ਲਈ, ਅਸੀਂ ਪੋਲੋ ਵਾਲਾ ਸਾਲਟ ਵੀ ਰਿਪੀਟ ਕਰ ਲਿਆ, ਤੇ ਅਸੀਂ ਜਿਹੜੀ ਕਿ ਬੈਸਟ ਐਗਰੋ ਦੀ ਦਵਾਈ ਆਉਂਦੀ ਹੈ ਜਿਹਦੇ ਚ ਕਿ ਤਿੰਨ ਸਾਲਟ ਹੈ, ਕਿਹੜਾ? ਪੋਲੋ, ਲੈਨੋ ਤੇ ਕਿਹੜਾ? ਓਸ਼ੀਨ, ਮਤਲਬ ਕਿ ਡਾਈਨੋਟੋਫਰੋਨ ਪਲੱਸ ਡਾਈਫੈਂਥਰੋਨ ਪਲੱਸ ਪੈਰੀਪ੍ਰੋਕਸੀਫਨ। ਇਹ ਸਾਲਟ ਵੀ ਅਸੀਂ ਰਿਪੀਟ ਕਰ ਲਿਆ, ਪਰ ਇਹਦਾ ਅਸਰ 2 ਤੋਂ 3 ਦਿਨ ਹੀ ਹੈ ਕਿਸਾਨ ਦੋਸਤੋ, ਤੇ ਵੱਧ ਨਹੀਂ ਆ ਰਿਹਾ। ਹੁਣ ਕਿਸਾਨ ਦੋਸਤ ਜਾਵੇ ਤੇ ਜਾਵੇ ਕਿੱਧਰ? ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਨਚੀਨੋ ਕੰਪਨੀ ਨੇ, ਜਾਪਾਨ ਦੀ ਕੰਪਨੀ ਨੇ ਇੱਕ ਨਵਾਂ ਟੈਕਨੀਕਲ ਲਾਂਚ ਕਰਤਾ ਜ਼ਿਗਾਲਾ ਦੇ ਨਾਮ ਤੇ। ਕਿਸਾਨ ਦੋਸਤੋ, ਇਹਦੀ 150 ਗ੍ਰਾਮ ਤੋਂ ਲੈ ਕੇ 200 ਗ੍ਰਾਮ ਦੀ ਪ੍ਰਤੀ ਡੋਜ਼ ਹੈ, PAU Ludhiana university ਦੀ ਰਿਕਮੈਂਡੇਸ਼ਨ ਨਾਲ। ਤੇ ਸਭ ਤੋਂ ਮੇਨ ਗੱਲ, ਅਸੀਂ ਕਾਫੀ ਥਾਵਾਂ ਤੇ ਇਹਦੇ ਟ੍ਰਾਇਲ ਲਵਾਏ ਆ, ਕਾਫੀ ਥਾਵਾਂ ਤੇ ਕਸਟਮਰ ਸਾਡੇ ਤੋਂ ਯੂਜ਼ ਕਰਕੇ ਲੈ ਕੇ ਗਏ ਆ। ਤੇ ਕਿਸਾਨ ਦੋਸਤੋ, ਮੈਂ ਇਹ ਨਹੀਂ ਕਹਿ ਰਿਹਾ ਇਹਨਾਂ ਸਾਲਟਾਂ ਦੇ ਰਿਜ਼ਲਟ ਨਹੀਂ ਆਉਂਦੇ ਪਏ, ਬੜਾ ਸੋਹਣੇ ਰਿਜ਼ਲਟ ਆਉਂਦੇ, ਪਰ ਇਹ ਸਾਲਟ ਦਾ ਰਿਜ਼ਲਟ ਇਹਨਾਂ ਤੋਂ ਕੁਝ ਜ਼ਿਆਦਾ ਆ ਰਿਹਾ। ਮੈਂ ਆਪਦੇ ਹਰੇਕ ਕਿਸਾਨ ਦੋਸਤ ਨੂੰ ਬੇਨਤੀ ਕਰਨਾ ਚਾਹੂੰਗਾ, ਸਬਜ਼ੀ ਤੇ ਨਰਮੇ ਵਾਲੇ ਨੂੰ, ਕਿ ਕਿਸਾਨ ਦੋਸਤੋ, ਨਰਮੇ ਦੀ ਫਸਲ ਦਿਨੋਂ ਦਿਨ ਦਿਨੋਂ ਦਿਨ ਬਹੁਤ ਘਟਦੀ ਜਾ ਰਹੀ ਹੈ। ਕਿਉਂ? ਮਜਬੂਰੀ ਹੈ, ਹਰ ਕਿਸਾਨ ਚਾਹੁੰਦਾ ਹੈ ਕਿ ਮੈਂ ਵੀ ਨਰਮਾ ਬੀਜਾਂ, ਨਰਮੇ ਦੀ ਫਸਲ ਇੱਕ ਦੋ ਤਿੰਨ ਗੱਲਾਂ ਕਰਕੇ ਉਹ ਮਰਦੀ ਜਾ ਰਹੀ ਹੈ। ਕਿਹੜੀ? ਰੇਟ ਨਾ ਹੋਣ ਦੀ ਵਜ੍ਹਾ ਨਾਲ, ਤੇ ਦੂਸਰਾ ਕਿ ਉਹਦੇ ਕਿਤੇ ਕੁਦਰਤੀ ਕੋਈ ਨਾ ਕੋਈ ਕਰੋਪੀ ਆ ਹੀ ਜਾਂਦੀ ਹੈ। ਤਾਂ ਕਿਸਾਨ ਦੋਸਤੋ, ਘਬਰਾਉਣ ਦੀ ਲੋੜ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ। ਜਿੰਨਾ ਕਿਸਾਨ ਵੀਰਾਂ ਦਾ ਐਤਕੀ ਨਰਮਾ ਬੀਜਿਆ ਹੋਇਆ ਹੈ ਜਾਂ ਸਬਜ਼ੀ ਲਗਾਈ ਹੋਈ ਹੈ, ਉਹ ਜ਼ਿਗਾਲਾ ਦੀ ਸਪਰੇਅ ਇੱਕ ਵਾਰੀ ਜ਼ਰੂਰ ਕਰਨ। ਮੈਨੂੰ ਵਿਸ਼ਵਾਸ ਹੈ ਕਿ ਜਿਵੇਂ ਮੇਰੇ ਹੋਰ ਕਿਸਾਨ ਦੋਸਤਾਂ ਨੂੰ ਬਹੁਤ ਸੁੰਦਰ, ਬਹੁਤ ਵਧੀਆ ਰਿਜ਼ਲਟ ਆ ਰਿਹਾ ਹੈ, ਉਵੇਂ ਮੇਰੇ ਨਰਮੇ ਵਾਲੇ ਵੀਰਾਂ ਨੂੰ, ਭਾਵੇਂ ਉਹ ਕਿਤੇ ਵੀ ਹੈ, ਭਾਵੇਂ ਹਰਿਆਣਾ, ਭਾਵੇਂ ਰਾਜਸਥਾਨ ਹੈ, ਭਾਵੇਂ ਯੂਪੀ ਤੇ ਭਾਵੇਂ ਪੰਜਾਬ ਹੈ, ਜ਼ਿਗਾਲਾ ਦਾ ਉਹਨੂੰ ਬੜਾ ਬੰਪਰ ਤੇ ਬੜਾ ਸੋਹਣਾ ਰਿਜ਼ਲਟ ਆਊ। ਯਾਦ ਰੱਖਣੀ ਹੈ ਇਹਦੀ ਡੋਜ਼ 150 ਗ੍ਰਾਮ ਤੋਂ 200 ਗ੍ਰਾਮ ਤੇ 150 ਲੀਟਰ ਤੋਂ 200 ਲੀਟਰ ਪਾਣੀ, ਇਹਨੂੰ ਪਾਉਣਾ ਨਹੀਂ ਭੁੱਲਣਾ। ਇੱਕ ਵਾਰੀ ਇਹਨੂੰ ਵਰਤ ਕੇ ਜ਼ਰੂਰ ਦੇਖੋ। ਮੈਂ ਆਸ਼ਾ ਕਰਦਾ ਕਿ ਤੁਹਾਡੇ ਬਹੁਤ ਸੋਹਣਾ ਸਫੇਦ ਮੱਖੀ ਤੇ, ਚਿੱਟੀ ਮੱਖੀ ਤੇ ਚਿੱਟੇ ਮੱਛਰ ਤੇ ਬੜਾ ਬੰਪਰ ਰਿਜ਼ਲਟ ਆਊ। ਬਾਕੀ ਕਿਸਾਨ ਦੋਸਤੋ, ਜਿਹੜਾ ਵੀ ਮੈਨੂੰ ਆਪਣਾ ਵੀਰ ਮੈਨੂੰ ਮਿਲਣਾ ਚਾਹੁੰਦਾ ਹੈ ਜਾਂ ਮੇਰੇ ਤੋਂ ਡਿਲੀਵਰੀ ਲੈਣਾ ਚਾਹੁੰਦਾ ਹੈ, ਉਹ ਆਪਦੀ ਕੁਐਰੀ ਮੈਨੂੰ WhatsApp ਤੇ ਬੋਲ ਕੇ ਪਾ ਦੇਣ। ਬਕਾਇਦਾ ਇੱਥੋਂ ਅਸੀਂ ਬੱਸ ਤੇ ਰਖਾ ਕੇ ਬੱਸ ਦੀ ਫੋਟੋ, ਕੰਡਕਟਰ ਦਾ ਨੰਬਰ ਤੇ ਕਿੰਨੇ ਵਜੇ ਉੱਥੇ ਪਹੁੰਚੂਗੀ, ਸਾਰਾ ਕੁਝ ਉਹਨੂੰ WhatsApp ਤੇ ਅਪਡੇਟ ਮਿਲੂਗਾ। ਜਿਹੜਾ ਕਿਸਾਨ ਦੋਸਤ ਮੈਨੂੰ ਮਿਲਣਾ ਚਾਹੁੰਦਾ ਹੈ, ਉਹ ਮੈਨੂੰ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਸਵੇਰ 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ Kotkapura, ਪੁਰਾਣੀ ਦਾਣਾ ਮੰਡੀ, Shree balaji enterprises, shop number 4, Sunny ਦੀ ਹੱਟੀ, ਮੈਂ ਤੁਹਾਡਾ ਦੋਸਤ ਤੁਹਾਨੂੰ ਇੱਥੇ ਹੀ ਬੈਠਾ ਮਿਲੂੰਗਾ। ਬਾਕੀ ਜੇ ਮੇਰੇ ਕਿਸਾਨ ਵੀਰ ਦੀ ਕੋਈ ਹੋਰ ਕੁਐਰੀ ਹੈ, ਉਹ ਮੈਨੂੰ WhatsApp ਤੇ ਬੋਲ ਕੇ ਆਪਦਾ ਰਿਪਲਾਈ ਦੇ ਸਕਦਾ ਹੈ ਤੇ ਮੈਂ ਉਹਨੂੰ ਕੋਸ਼ਿਸ਼ ਕਰੂੰਗਾ ਜਲਦੀ ਤੋਂ ਜਲਦੀ ਉਹਦੇ ਕੁਐਸਚਨ ਦਾ ਆਨਸਰ ਦੇਣ ਨੂੰ। ਬਾਕੀ ਕਿਸਾਨ ਦੋਸਤੋ, ਮੈਂ ਜਾਂਦੇ ਜਾਂਦੇ ਇੱਕੋ ਹੀ ਬੇਨਤੀ ਕਰਨਾ ਚਾਹੂੰਗਾ ਕਿ ਆਪਣਾ YouTube channel ਤੇ Facebook ਦਾ ਪੇਜ ਨਵਾਂ ਹੈ। ਕਿਸਾਨ ਦੋਸਤੋ, ਜਿਵੇਂ ਕਿ ਤੁਸੀਂ ਮੇਰੀ ਪਿਛਲੀ ਵੀਡੀਓ ਨੂੰ, ਸ਼ੌਰੀ ਵਾਲੀ ਨੂੰ ਬੜਾ ਵੱਧ ਚੜ੍ਹ ਕੇ ਸ਼ੇਅਰ ਕੀਤਾ, ਇਸ ਵੀਡੀਓ ਨੂੰ ਵੀ ਵੱਧ ਚੜ੍ਹ ਕੇ ਸ਼ੇਅਰ ਕਰਿਓ ਤੇ ਆਪਦਾ ਪਿਆਰ ਇਸੇ ਤਰ੍ਹਾਂ ਬਣਾਈ ਰੱਖਿਓ ਤੇ ਕਮੈਂਟਾਂ 'ਚ ਆਪਦਾ ਸੁਜੈਸ਼ਨ ਜ਼ਰੂਰ ਦਈਓ ਤੇ ਆਪਣੇ Facebook page ਨੂੰ ਲਾਈਕ ਤੇ YouTube page ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਂ ਤੁਹਾਡਾ ਦੋਸਤ ਇਸੇ ਤਰ੍ਹਾਂ ਤੁਹਾਨੂੰ ਮਿਲਦਾ ਰਹੂੰਗਾ ਨਵੀਆਂ-ਨਵੀਆਂ ਵੱਖ-ਵੱਖ ਵੀਡੀਓ ਲੈ ਕੇ ਆ ਕੇ ਤੇ ਵੱਖ-ਵੱਖ ਸਮੱਸਿਆਵਾਂ ਦੇ ਹੱਲ ਲੈ ਕੇ, ਤੇ ਜਿਵੇਂ ਵੀ ਕਿਸੇ ਵੀ ਕੰਪਨੀ ਦਾ ਕੋਈ ਬੈਸਟ ਪ੍ਰੋਡਕਟ ਲਾਂਚ ਹੁੰਦਾ ਹੈ ਤੇ ਉਹਦੇ ਲਈ ਮੈਂ ਤੁਹਾਨੂੰ ਇੱਕ ਵੱਖਰੀ ਵੀਡੀਓ ਨਾਲ ਵੱਖਰਾ ਅਪਡੇਟ ਆਲਵੇਜ਼ ਇਸੇ ਤਰ੍ਹਾਂ ਦਿੰਦਾ ਰਹੂੰਗਾ। ਮੈਂ ਆਪਦੇ ਸਾਰੇ ਕਿਸਾਨ ਦੋਸਤਾਂ ਦਾ ਧੰਨਵਾਦ ਕਰਦਾ ਹਾਂ। ਹੋਪ ਕਰਦਾ ਹਾਂ ਤੁਸੀਂ ਮੇਰੀ ਵੀਡੀਓ ਨੂੰ ਦੱਬ ਕੇ ਲਾਈਕ ਕਰੋਗੇ ਤੇ ਸ਼ੇਅਰ ਕਰੋਗੇ। Thank you so much. ਸਤਿ ਸ਼੍ਰੀ ਅਕਾਲ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ। Thank you.